ਕਿੱਥੋਂ ਦੇ ਰਹਿਣ ਵਾਲੇ ਹੋ?
ਬਈ ਮੇਰਾ ਨਾਮ ਨਿਰਮਲ ਸਿੰਘ ਹੈ, ਪਿੰਡ ਪਥਰਾਲਾ ਦਾ।
ਅੱਛਾ।
ਹਾਂਜੀ।
ਕੀ ਪੂਰਾ ਮਾਮਲਾ ਕੀ ਹੋਇਆ ਭਾਈ?
ਮਾਮਲਾ ਬਈ ਇਹ ਹੋਇਆ ਵੀ ਮੈਨੂੰ ਪਰਸੋਂ ਚੌਥੇ ਫੋਨ, ਪਰਸੋਂ ਫੋਨ ਗਿਆ ਸੀ ਬਈ 12:35 ਮਿੰਟਾਂ ਤੇ। ਇੱਕ ਮੇਰਾ ਯਾਰ ਦੋਸਤ ਆ ਮੁੰਡਾ ਮਨਜੀਤ ਸਿੰਘ ਮੰਗੂ, ਉਹਨੇ ਮੈਨੂੰ ਫੋਨ ਕਰਿਆ ਸੀ, ਕਹਿੰਦਾ ਵੀ ਯਾਰ ਸਾਥੋਂ ਇੱਕ ਗਲਤ ਕੰਮ ਹੋ ਗਿਆ ਤੇ ਤੁਸੀਂ ਸਾਡੀ ਮਦਦ ਕਰੋ। ਮੇਰੀ ਮਾਤਾ ਸਾਬਕਾ ਮੈਂਬਰ ਹੈ। ਮੈਂ ਉਹਨੂੰ ਪੁੱਛਿਆ ਸੀ ਵੀ ਕੀ ਹੋ ਗਿਆ ਤੇਰੇ ਤੋਂ? ਉਹਨੇ ਮੈਨੂੰ ਦੱਸਿਆ ਵੀ ਅਸੀਂ ਇੱਕ ਮੋਟਰ ਦਾ ਸਟਾਰਟਰ ਚੋਰੀ ਕਰਿਆ ਸੀ, ਬਿਜਲੀ ਮਕੈਨਿਕ ਹੀ ਮੁੰਡਾ ਉਹ। ਸਾਡੇ ਇੱਕ ਬਿੰਦਰ ਸਿੰਘ ਆ ਮੁੰਡਾ, ਬਾਂਡੀ ਤੋਂ ਆਪਣੇ ਪਿੰਡ ਰਹਿਣ ਲੱਗਿਆ, ਤੇ ਉਹਦੇ ਲਾਤਾ ਜੀ ਇਹਨਾਂ ਨੇ 9000 ਰੁਪਏ ਚੋਰੀ ਕਰਕੇ। ਸਮਝ ਗਏ ਤੁਸੀਂ? ਉਸ ਤੋਂ ਬਾਅਦ ਮੈਂ ਪੁੱਛਿਆ ਵੀ ਤੈਨੂੰ ਇਹ ਕੰਮ ਕਰਨ ਦੀ ਕੀ ਲੋੜ ਪਈ ਸੀ? ਮੈਂ ਉਹਨੂੰ ਗਲਤ ਸ਼ਬਦ ਹੀ ਬੋਲੇ, ਜਿਵੇਂ ਯਾਰ ਦੋਸਤ ਆਪਾਂ ਕਹਿੰਦੇ ਹੁੰਦੇ ਆ ਉਵੇਂ ਕਹਿਆ। ਉਹ ਕਾਰਨ ਕੀ ਬਣਿਆ ਵੀ ਉਹਨੇ ਮੇਰੇ ਕੋਲੇ ਨਾਂ ਲਿਆ ਤਾਂ ਮੈਂ ਵੀ ਤੁਸੀਂ ਕਿਹਨੇ ਕਿਹਨੇ ਲਾਇਆ ਸਟਾਰਟਰ? ਉਹ ਕਹਿੰਦਾ ਵੀ ਸਟਾਰਟਰ ਲਾਇਆ ਸੀ, ਇੱਕ ਤਾਂ ਮੈਂ ਸੀ, ਇੱਕ ਸੀ ਮੋਟਾ ਸੋਹਣਾ। ਮੈਂ ਇਹਨੂੰ ਇਹ ਗੱਲ ਕਹੀ ਵੀ ਤੁਸੀਂ ਜ਼ਮੀਨ ਜਾਇਦਾਦ ਵਾਲੇ ਬੰਦੇ ਹੋ, ਤੁਸੀਂ ਇਹ ਕਿਉਂ ਲਾਇਆ? ਠੀਕ ਹੈ। ਹੁਣ ਮੈਂ ਕਿਹਾ, ਕਹਿੰਦੀ ਪੰਚਾਇਤ ਚ ਰਫਾ ਦਫਾ ਕਰ ਦਿਆਂਗੇ। ਜਸਵਿੰਦਰ ਸਿੰਘ ਸੋਨ ਬਿੱਕਰ ਸਿੰਘ ਦਾ ਸਟਾਰਟਰ ਲਿਆ ਆਈ ਨਾ ਬਈ, ਹਨਾ? ਠੀਕ ਹੈ। ਉਹ ਬੰਦੇ ਜਦੋਂ ਸਟਾਰਟਰ ਦਾ ਪਤਾ ਲੱਗ ਗਿਆ, ਪੁਲਿਸ ਮੁਲਾਜ਼ਮ ਪਥਰਾਲਾ ਚੌਂਕੀ ਤੇ ਜਾ ਕੇ ਉੱਥੇ ਵਗ ਗਏ, ਸਟਾਰਟਰ ਲੈ ਆਏ ਖੋਲ ਕੇ। ਜਿਹੜੇ ਬੰਦੇ ਲੱਗਿਆ ਸੀ 9000 ਰੁਪਏ ਬਿੰਦਰ ਸਿੰਘ ਦੇ, ਉਹਨੂੰ ਵੀ ਇੱਥੇ ਬਹਾਈ ਬੈਠੇ ਇਹ। ਅੱਛਾ, ਦੂਜੀ ਵਾਰ ਕੀ ਗੱਲ ਹੋਈ, ਮੈਨੂੰ ਮੰਗੂ ਦਾ ਦੁਬਾਰੇ ਫੋਨ ਗਿਆ, ਮਨਜੀਤ ਸਿੰਘ ਦਾ, ਵੀ ਨਿਰਮਲ ਯਾਰ ਤੁਸੀਂ ਪਿੰਡ ਛੇਤੀ ਆ ਜਾਓ। ਆਹ ਬੰਦਾ ਮੇਰੇ ਕੋਲੇ ਸੀ ਛਿੰਦਾ ਸਿੰਘ, ਇੱਕ ਬਾਈ ਜਸਵੀਰ ਮੇਰੇ ਨਾਲ ਸੀ ਜਦੋਂ ਫੋਨ ਕਰੀ ਜਾਂਦਾ ਸੀ ਵੀ ਛੇਤੀ ਆਓ ਯਾਰ, ਸਾਡਾ ਕੋਈ ਮਾਮਲਾ ਜਿਵੇਂ ਵੀ ਹੁੰਦਾ ਸੋਲਵ ਕਰਕੇ ਦਿਓ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਵੇਖਦੇ ਆਂ। ਗੱਲ ਜ਼ਿਆਦਾ ਵੱਧ ਗਈ। ਉਹਨਾਂ ਬੰਦਿਆਂ ਨੇ ਕੀ ਕਰਿਆ ਆਪਣੀ ਚੋਰੀ ਛੁਪਾਉਣ ਦੇ ਵਾਸਤੇ, ਇਹਦਾ ਮੁੰਡਾ ਜੀ ਇੱਕ ਇਹ ਸਿਰੀ ਬੰਦਾ, ਹਰਜੀਤ ਸਿੰਘ ਸਿੱਧੂ ਦੇ ਸਿਰੀ ਲੱਗਾ ਬੰਦਾ ਇਹ। ਇਹਦਾ ਮੁੰਡਾ ਇੱਕ ਹੈਂਡੀਕੈਪਟ ਹੈ, ਉਹਦੇ ਵਿਚਾਰੇ ਅੱਧਾ ਹੱਥ ਹੈ। ਉਹਨੂੰ 2500 ਰੁਪਇਆ ਦੇਤਾ। ਉਹਨੂੰ ਕਹਿੰਦੇ ਵੀ ਤੂੰ ਆਹ ਨਸ਼ਾ ਪੱਤਾ ਲੈ ਲੈ ਤੇ ਤੂੰ ਦੋ ਚਾਰ ਦਿਨਾਂ ਵਾਸਤੇ ਪਿੰਡੋਂ ਬਾਹਰ ਹੋ ਜਾ। ਜਦੋਂ ਪਿੰਡੋਂ ਬਾਹਰ ਵਗ ਗਿਆ, ਉਸ ਤੋਂ ਬਾਅਦ ਚ ਇਹਨਾਂ ਨੇ ਆ ਕੇ ਮੰਗੂ ਨੇ ਉਹਦਾ ਨਾਂ ਲੈਤਾ, ਮਨਜੀਤ ਸਿੰਘ ਨੇ, ਵੀ ਅਸੀਂ ਤਾਂ ਗੱਗੂ ਸਿੰਘ ਤੋਂ ਲਿਆ ਸੀ, ਸਨ ਆਫ ਵਕੀਲ ਸਿੰਘ, ਤੇ ਇਸ ਮੁੰਡੇ ਤੋਂ, ਇਹਦੇ ਮੁੰਡੇ ਤੋਂ। ਉਹਨੂੰ ਇਸ ਗੱਲ ਦਾ ਨਹੀਂ ਪਤਾ ਸੀ ਵੀ ਇਹਨਾਂ ਨੇ ਸਟਾਰਟਰ ਚੋਰੀ ਕਰਿਆ, ਵੀ ਮੈਨੂੰ ਇਸ ਚ ਫਸਾਉਣਗੇ। ਦੂਜੀ ਗੱਲ ਕੀ ਹੋਈ, ਮੰਨ ਕੇ ਚੱਲੋ ਵੀ ਜਦੋਂ ਮੇਰੇ ਨਾਲ ਕੱਲ ਮੇਰੇ ਨਾਲ ਗੱਲ ਹੋਈ, ਮੰਗੂ ਦੇ ਫੋਨ ਤੋਂ ਗੱਲ ਹੋਈ, ਕੱਲ ਮੇਰੇ ਮੋਟੇ ਸੋਹਣੇ ਦੇ ਫੋਨ ਤੋਂ ਮੇਰੇ ਨੰਬਰ ਤੇ ਗੱਲ ਹੋਈ ਹੈ। ਛੋਟਾ ਫੋਨ ਹੈ ਮੇਰੇ ਕੋਲ, ਠੀਕ ਹੈ, ਵੱਡੇ ਫੋਨ ਤੇ ਵੀ, ਵੱਡਾ ਵੀ ਹੈਗਾ, ਛੋਟਾ ਵੀ ਹੈਗਾ, ਛੋਟੇ ਫੋਨ ਤੇ ਗੱਲ ਹੋਈ ਹੈ ਵੀ ਯਾਰ ਤੁਸੀਂ ਮਾਮਲਾ ਸਮਝਾਓ, ਕਿਵੇਂ ਸੁਲਝਿਆ ਸੁਲਝਾਓ। ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਇਹ ਕਹਿੰਦੇ ਵੀ ਅਸੀਂ ਗੱਗੂ ਦਾ ਨਾਂ ਲੈ ਦਿੰਦੇ ਆ, ਵਕੀਲ ਦੇ ਮੁੰਡੇ ਦਾ। ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਯਾਰ ਤੁਸੀਂ ਉਹਦਾ ਨਾਂ ਲੈਂਦੇ ਹੋ, ਉਹ ਤੇ ਪਰਚਾ ਪੈ ਜਾਊਗਾ, ਉਹ ਗਰੀਬ ਬੰਦੇ ਦਾ ਜ਼ਮਾਨਤ ਕਰਾਉਂ ਕਰਾ ਕੇ ਲਿਆਊ। ਕਹਿੰਦੇ ਵੀ ਅਸੀਂ ਕਰਾ ਕੇ ਲਿਆਵਾਂਗੇ, ਅਸੀਂ ਗੁਰੂ ਘਰ ਦੀ ਸਹੁੰ ਪਰ ਅਸੀਂ ਕਰਾਵਾਂਗੇ। ਮੈਂ ਕਿਹਾ ਵੀ ਤੁਹਾਡੀ ਗਲਤ ਗੱਲ ਹੈ। ਮੈਂ ਉਹਨੂੰ ਇਹ ਗੱਲ ਕਹੀ ਵੀ ਸਟਾਰਟਰ ਜਿਹੜਾ ਇੱਕ ਲਿਆ, ਕੀ ਪਤਾ ਕਿੰਨੇ ਕੁ ਲਏ ਆ, ਵੀ ਤੁਸੀਂ ਉਹਦਾ ਨਾਂ ਨਾ ਪਾਓ ਵਿੱਚ, ਗਲਤ ਗੱਲ ਹੈ ਤੁਹਾਡੀ। ਕਹਿੰਦੇ ਯਾਰ ਤੁਸੀਂ ਐਂ ਨਾ ਕਰੋ, ਅਸੀਂ ਚੌਂਕੀ ਚ ਆ ਗਏ ਸ਼ਾਮ ਜੀ ਨੂੰ, ਚੌਂਕੀ 'ਚ ਇਕੱਠ ਸੀ ਪੂਰਾ। ਜਦੋਂ ਚੌਂਕੀ 'ਚ ਆਏ, ਚੌਂਕੀ ਵਾਲਿਆਂ ਨੇ ਵਿਚਾਰੇ ਕਹਿੰਦੇ ਪੰਚਾਇਤ ਵਿੱਚ, ਕਹਿੰਦੇ ਪੰਚਾਇਤ ਚ ਨਿਬੇੜ ਲਓ। ਜਦੋਂ ਉਹ ਨਾਂ ਲਿਆ ਤਾਂ ਮਨਜੀਤ ਸਿੰਘ ਨੇ ਵੀ ਇਹ ਸਟਾਰਟਰ ਗੱਗੂ ਤੋਂ ਲਿਆ ਸੀ ਅਸੀਂ, ਵਕੀਲ ਸਿੰਘ ਦੇ ਮੁੰਡੇ ਤੋਂ। ਮੈਂ ਉੱਥੇ ਰੌਲਾ ਪਾ ਲਿਆ। ਅਸੀਂ ਇਸ ਕੋਲ ਤਿੰਨੇ ਗਵਾਹ ਸੀ, ਸਾਨੂੰ ਪਤਾ ਸੀ ਵੀ ਉਹਨੇ ਨਹੀਂ ਲਾਇਆ। ਅਸੀਂ ਮੇਰੇ ਕੋਲੇ ਮੰਨਿਆ ਸੀ ਮਨਜੀਤ ਸਿੰਘ ਵੀ ਵੀ ਉਹਨੇ ਨਹੀਂ ਲਾਇਆ ਸਟਾਰਟਰ, ਵੀ ਸਟਾਰਟਰ ਦਾ ਤੂੰ ਮੇਰੇ ਕੋਲੇ ਮੋਟੇ ਸੁੰਦਾ ਨਾਲ ਲਿਆ ਸੀ, ਮੋਟੇ ਸੁੰਦਾ ਨਾਲ ਲਿਆ। ਉਹ ਬੰਦੇ ਨੇ ਮੋਟੇ ਸੁੰਦਾ ਨਾਂ ਨਹੀਂ ਲਿਆ, ਅਸਲ ਵਿੱਚ ਉਹ ਗੱਗੂ ਦਾ ਨਾਂ ਲਿਆ।
ਮੁੱਦਾ ਕੀ ਹੈ?
ਮੁੱਦਾ ਇਸ ਗੱਲ ਦਾ ਜੀ ਵੀ ਜਿਹੜਾ ਬੰਦਾ ਅਸਲੀ ਮੁਜਰਮ ਆ, ਮੇਰੇ ਕੋਲੇ ਨਾਂ ਲਿਆ ਸੀ, ਉਹ ਬੰਦਾ ਬਾਹਰ ਖੜਾ ਹੈਗਾ। ਜਿਹੜੇ ਬੰਦੇ ਦੋਨੇ ਮਕੈਨਿਕ ਤੇ ਗੱਗੂ, ਉਹ ਉਹਨਾਂ ਨੂੰ ਹਵਾਲਾਤ ਚ ਦੀ ਛੱਡਿਆ।
ਕਿਹੜਾ ਬੰਦਾ ਬਾਹਰ ਕਿਹੜਾ ਖੜਾ?
ਸੋਹਣਾ ਸਿੰਘ ਸੋਨਪੁਰ, ਨਛੱਤਰ ਸਿੰਘ ਬਾਹਰ ਖੜਾ ਜੀ, ਜ਼ਿਮੀਂਦਾਰ ਬੰਦਾ। ਇੱਥੇ ਜਿਹੜਾ ਗਰੀਬ ਬੰਦੇ ਉਹਨਾਂ ਨੂੰ ਚੌਂਕੀ 'ਚ ਬਾਹਰ ਛੱਡਿਆ, ਅੰਦਰ ਹਵਾਲਾਤ ਦੀ ਛੱਡਿਆ। ਮੁੱਦਾ ਅਸਲ ਵਿੱਚ ਇਹ ਆ ਵੀ ਧੱਕਾ ਹੋਈ ਜਾਂਦਾ।
ਧੱਕਾ ਹੋਈ। ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੂੰ ਕੱਢਿਆ ਜਾਈ ਜਾਂਦਾ ਵਿੱਚੋਂ?
ਧੱਕਾ ਹੋਈ। ਹੋ ਸਕਦਾ ਫਿਰ ਜਦੋਂ ਹਵਾਲਾਤ 'ਚ ਨਹੀਂ ਤੇ ਬਾਹਰ ਕੱਢਿਆ ਜਾਈ ਆ। ਜਦੋਂ ਮੈਂ ਗਵਾਹ ਬੈਠਾ, ਮੇਰੇ ਕੋਲੇ ਮੰਨਿਆ ਉਹ ਬੰਦੇ ਵੀ ਉਹ ਬੰਦਾ ਨਾਲ ਸੀ, ਉਹਨੇ ਬੰਦੇ ਨੇ ਲਾਇਆ, ਉਹ ਬੰਦਾ ਬਾਹਰ ਖੜਾ। ਮੈਂ ਸ਼ਰੇਆਮ ਕਹਿੰਦਾ ਵੀ ਦੋ ਬੰਦੇ ਮੇਰੇ ਨਾਲ ਹੋਰ ਹੈ, ਮੇਰੇ ਨਾਲ ਫੋਨ ਤੇ 10 ਵਾਰੀ ਗੱਲ ਹੋ ਗਈ ਬੰਦਿਆਂ ਦੀ।
ਠੀਕ ਹੈ।
ਵਕੀਲ ਸਿੰਘ ਹੈ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਬਰਸਾਲੇ ਰਹਿਣ ਵਾਲੇ ਜੀ।
ਅੱਛਾ, ਕੀ ਹੋਇਆ ਬਾਈ?
ਬਾਈ ਜੀ, ਮੰਗੂ ਤੇ ਇੱਕ ਲਵਪ੍ਰੀਤ, ਇਹ ਘਰੇ ਗਏ ਦੋਨੇ।
ਲਵਪ੍ਰੀਤ।
ਮੇਰੀ ਮਾਤਾ ਕੋਲੇ ਖੜੀ ਸੀ, ਖੜੀ ਹੈ ਉਸ ਟਾਈਮ ਦੇ ਵਿੱਚ। ਇਹਨਾਂ ਨੇ 2500 ਰੁਪਏ ਦੇ ਕੇ ਉਹਨੂੰ ਕਹਿੰਦਾ ਤੂੰ ਭੱਜ ਜਾ, ਅਸੀਂ ਪਰਚਾ ਤੇਰੇ ਜੁੰਮੇ ਪਾ ਦਾਂਗੇ ਤੇ ਉਹ ਕਰ ਦਾਂਗੇ।
ਪਰਚੇ ਦਾ ਦੱਸੇ ਨਹੀਂ ਬਈ।
ਹਾਂ ਵੀ ਪਰਚਾ ਦੱਸਣ ਵੀ ਇਹ ਬਾਹਰ ਦੀ ਬਾਹਰ ਹੀ ਨਿਬੇੜ ਲਾਂਗੇ।
ਕੋਈ
ਹੋ ਗਿਆ ਸੀ, ਨਿਬੇੜ ਲਈਏ।
ਬਾਹਰ ਦੀ ਬਾਹਰ ਨਿਬੇੜ ਲਾਂਗੇ ਅਸੀਂ। ਤੇ ਮੋਟੇ ਸੋਹਣੇ ਨੇ ਮੰਗੂ ਨੇ ਗੱਲ ਕੀਤੀ ਹੈਗੀ ਵੀ ਕਰਾਈ ਹੈਗੀ ਵੀ ਤੂੰ ਉਹ ਕਰ, ਜਿਵੇਂ ਮੰਗੂ ਕਰਦਾ ਉਵੇਂ ਕਰ ਲਾ।
ਕਰਾਈ।
ਮੋਟੇ ਸੋਹਣੇ ਨੇ ਇਹ ਗੱਲ ਰੱਖੀ ਉਹਨੂੰ ਮੰਗੂ ਨੂੰ। ਇਹ ਗੱਲ ਹੋਈ ਹੈ ਜੀ। ਮੇਰੀ ਬੀਬੀ ਕੋਲੇ ਬੈਠੀ ਹੈਗੀ, ਉਹ ਟਾਈਮ ਦੇ ਵਿੱਚ ਕੋਲੇ ਖੜੀ ਹੈਗੀ, ਜਦੋਂ ਇਹ ਗੱਲਾਂ ਕਰੀਆਂ ਇਹਨਾਂ ਨੇ।
ਫਸਾਇਆ ਜਾ ਰਿਹਾ, ਉਹਨੂੰ ਕੱਢ ਰਿਹਾ ਜ਼ਿਮੀਂਦਾਰ ਬੰਦੇ ਨੂੰ, ਕਿਉਂ ਵੀ? ਇਨਸਾਫ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ। ਅਸਲ ਵਿੱਚ ਮੇਨ ਮੁੱਦਾ ਇਹ ਆ ਵੀ ਉਹ ਬੰਦੇ ਨੂੰ ਕੱਢ ਰਿਹਾ, ਉਹ ਬੰਦਾ ਬਾਹਰ ਖੜਾ, ਬਾਕੀ ਬੰਦੇ ਹਵਾਲਾਤ ਚ ਆ। ਕਿਉਂ ਹਵਾਲਾਤ ਚ ਆ? ਸਾਨੂੰ ਇਨਸਾਫ ਮਿਲੇ ਇਸ ਗੱਲ ਦਾ।
ਹਾਂ ਬਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਜਸਵਿੰਦਰ ਸਿੰਘ ਜੀ, ਪਿੰਡ ਪਥਰਾਲਾ।
ਅੱਛਾ, ਕੀ ਪੂਰਾ ਮਾਮਲਾ ਕੀ ਹੋਇਆ ਬਾਈ?
ਸਟਾਰਟਰ ਚੋਰੀ ਹੋ ਗਿਆ ਸਰ ਸੋਲਰ ਮੋਟਰ ਦਾ ਜੀ।
ਅੱਛਾ, ਕਿੰਨੇ ਦਿਨ ਪਹਿਲਾਂ ਹੋਇਆ ਸੀ?
ਇਹ 11 ਤਰੀਕ ਨੂੰ ਚੋਰੀ ਹੋਇਆ ਸੀ, 11/8/2025 ਨੂੰ ਜੀ।
ਤਾਂ ਇਹ ਕਿਸ ਕੋਈ ਪਤਾ ਤੁਸੀਂ ਸਟੇਟਮੈਂਟ ਲਿਖਾ ਰਹੇ ਹੋ, ਕੀ ਕੀ ਉਸ ਬਿਆਨਾਂ ਦੇ ਵਿੱਚ ਲਿਖਾ ਰਹੇ ਹੋ?
ਇਹ ਸਾਨੂੰ ਪਤਾ ਲੱਗਾ ਜੀ, ਇਹ ਸਟਾਰਟਰ ਜਸਵਿੰਦਰ ਸਿੰਘ ਬਾਂਡੀ ਵਾਲੇ ਦੇ ਖੇਤ ਲੱਗਿਆ ਹੋਇਆ ਜੀ।
ਅੱਛਾ ਜੀ।
ਹਾਂ, ਅਸੀਂ ਤੇ ਉਹਦੇ ਖੇਤ ਵੀ ਲੱਗਿਆ ਹੋਇਆ, ਉਹਦਾ ਕਰਕੇ ਵੀ ਮੁਲਾਜ਼ਮਾਂ ਨੂੰ ਦੱਸਤਾ ਉਹਦੇ ਖੇਤ ਲੱਗਿਆ ਹੋਇਆ ਤੇ ਕਾਰਵਾਈ ਕੀਤੀ ਜਾਵੇ ਜੀ। ਬਾਕੀ ਜਿਹੜਾ ਸਹੀ ਮੁਜਰਮ ਆ ਤੇ ਉਹ ਤੇ ਪਰਚਾ ਦਰਜ ਕੀਤਾ ਜਾਵੇ।
ਹਾਂ ਸਰ, ਇੱਕ ਕੀ ਮੋਟਰ, ਸੋਲਰ ਮੋਟਰ ਦਾ ਸਟਾਰਟਰ ਚੋਰੀ ਦਾ ਕੀ ਮਾਮਲਾ ਹੈ? ਉਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਜੋ ਮੁਜਰਮ ਹੈਗੇ ਆ, ਉਹਨਾਂ ਨੂੰ ਕੱਢਿਆ ਜਾ ਰਿਹਾ ਜਾਂ ਫਿਰ ਏਦਾਂ ਦਾ ਕੋਈ ਹੰਗਾਮਾ ਕੀਤਾ ਜਾ ਰਿਹਾ।
ਸਾਡੇ ਕੋਲ ਮਦਈ ਬੈਠਾ ਜਸਵਿੰਦਰ ਸਿੰਘ ਪੁੱਤਰ ਬਿੱਕਰ ਸਿੰਘ ਪਥਰਾਲੇ ਦਾ, ਉਹਦੀ ਸਟੇਟਮੈਂਟ ਲਿਖ ਰਹੇ ਹਾਂ। ਉਹਦੀ ਸਟੇਟਮੈਂਟ ਤੇ ਜੋ ਵੀ ਲਿਖਾਉਂਦਾ ਤੇ ਪਰਚਾ ਦਰਜ ਕੀਤਾ ਜਾਵੇ।
ਤਾਂ ਸਰ, ਕੁੱਲ ਕਿੰਨੇ ਕੁ ਜਣਿਆਂ ਦੇ ਉਹ ਨਾਮ ਲਿਖਾ ਰਹੇ ਨੇ?
ਮਦਈ ਹਲੇ ਫਿਲਹਾਲ ਇੱਕ ਦਾ ਲਿਖਾਉਂਦਾ ਵਾ, ਪਰ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਸਾਰਾ ਨਾਮਜ਼ਦ ਕੀਤਾ ਜਾਊਗਾ।
ਸਰ, ਉਹ ਜਿਹੜੇ ਬਾਹਰ ਕੁਝ ਲੋਕ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ, ਉਹਨਾਂ ਦੇ ਨਾਮ ਜ਼ਿਕਰ ਕੀਤਾ ਜਾ ਰਿਹਾ।
ਉਹਨਾਂ ਦੀ ਵੀ ਮਦਈ, ਜਿਹੜੇ ਵੀ ਬਾਹਰਲੇ ਮਦਈ ਬਣਨਾ ਚਾਹੁੰਦੇ ਹੈਗੇ, ਉਹਨਾਂ ਨੂੰ ਸ਼ਾਮ ਤਫਤੀਸ਼ ਕਰਾਂਗੇ ਅਸੀਂ। ਉਹਨਾਂ ਦੀ ਸਟੇਟਮੈਂਟ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।